ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ ਸਾਥੀਓ। ਇੱਕ ਬਹੁਤ ਹੀ ਮੰਦਭਾਗੀ ਖਬਰ ਤੁਹਾਨੂੰ ਸੁਣਾਉਣ ਜਾ ਰਹੇ ਹਾਂ ਜੋ ਕਿ ਰਹਿਪਾ ਪਿੰਡ ਤੋਂ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ 6 ਦਿਨ ਬਾਅਦ ਇੱਕ ਲਾਸ਼ ਦਾ ਸੰਸਕਾਰ ਕੀਤਾ ਗਿਆ ਔਰ ਇਹ ਲਾਸ਼ ਜੇ ਕਹਿ ਲਈਏ ਕਿਸੇ ਨੌਜਵਾਨ ਦੀ ਸੀ ਤਾਂ ਵੀ ਕੋਈ ਅਥਕਥਨੀ ਨਹੀਂ ਹੈ, ਜੇ ਕਹਿ ਲਈਏ ਕਿਸੇ ਬੱਚੇ ਦੀ ਸੀਗੀ ਤਾਂ ਤਾਂ ਵੀ ਕੋਈ ਗਲਤ ਨਹੀਂ ਹੈ। ਨੌਜਵਾਨ ਇਸ ਕਰਕੇ ਕਿਉਂਕਿ ਇਸ ਮ੍ਰਿਤਕ ਨੇ ਆਪਣੇ ਘਰ ਦੀ ਗੁਰਬਤ ਨੂੰ ਦੂਰ ਕਰਨ ਲਈ ਆਪਣੀ ਪੜ੍ਹਾਈ ਛੱਡ ਕੇ ਦਿਹਾੜੀ ਸ਼ੁਰੂ ਕੀਤੀ ਔਰ ਬੱਚਾ ਇਸ ਕਰਕੇ ਕਿਉਂਕਿ ਉਸ ਦੀ ਉਮਰ ਮਹਿਜ 15 ਸਾਲ ਸੀ। ਦੱਸ ਦਈਏ ਕਿ ਰਹਿਪੇ ਦੇ 15 ਸਾਲਾਂ ਦਾ ਇਹ ਬੱਚਾ ਆਪਣੇ ਘਰ ਦੀਆਂ ਮਜਬੂਰੀਆਂ ਨੂੰ ਦੇਖਦੇ ਹੋਏ ਪੜ੍ਹਾਈ ਛੱਡ ਕੇ ਦਿਹਾੜੀਆਂ ਕਰਨੀਆਂ ਸ਼ੁਰੂ ਕਰਦਾ ਹੈ ਔਰ ਆਪਣੇ ਸਾਥੀਆਂ ਨਾਲ ਦਿਹਾੜੀਆਂ ਹੀ ਕਰ ਰਿਹਾ ਸੀਗਾ ਕਿ ਦੁਪਹਿਰੇ ਆਪਣੇ ਘਰੋਂ ਰੋਟੀ ਖਾ ਕੇ ਜਾਂਦਾ ਅੱਧੀ ਛੁੱਟੀ ਵੇਲੇ ਤੇ ਸ਼ਾਮ ਨੂੰ ਹਕੀਮਪੁਰ ਜਿੱਥੇ ਉਹ ਕੰਮ ਕਰਨ ਗਿਆ ਸੀ ਉੱਥੋਂ ਵਾਪਸ ਉਹਨੇ ਆਉਣਾ ਸੀਗਾ। ਤਾਂ ਦੱਸਿਆ ਜਾ ਰਿਹਾ ਕਿ ਕੱਚੇ ਰਸਤੇ ਤੇ ਆਪਣੇ ਸਾਥੀ ਨਾਲ ਖੜਾ ਸੀਗਾ, ਕੱਚੀ ਸਾਈਡ ਤੇ, ਸੜਕ ਦੀ ਕੱਚੀ ਸਾਈਡ ਤੇ ਖੜਾ ਸੀ ਤਾਂ ਪਿੱਛੋਂ ਤੇਜ਼ ਰਫ਼ਤਾਰ ਜਿਹੜੀ ਗੱਡੀ ਆਉਂਦੀ ਹੈ ਉਹ ਦੋ ਜਾਣੇ ਖੜ੍ਹੇ ਨੂੰ ਟੱਕਰ ਮਾਰਦੀ ਹੈ, ਜਿਸ ਵਿੱਚ ਇਹ ਜਿਹੜਾ 15 ਸਾਲਾ ਬੱਚਾ ਇਸ ਦੀ ਮੌਤ ਹੋ ਜਾਂਦੀ ਹੈ ਤੇ ਇਸ ਦਾ ਸਾਥੀ ਜਿਹੜਾ ਆ ਉਸ ਨੂੰ ਮੋਟਰਸਾਈਕਲ ਸਮੇਤ ਗੱਡੀ ਜਿਹੜੀ ਘਸੀੜਦੀ ਕਾਫੀ ਅੱਗੇ ਲੈ ਜਾਂਦੀ ਹੈ ਔਰ ਜਿਹੜਾ ਡਰਾਈਵਰ ਹੈ ਉਹ ਇੱਕ ਵਾਰ ਵੀ ਉਹਦੀ ਇਨਸਾਨੀਅਤ ਨਹੀਂ ਜਾਗਦੀ ਕਿ ਉਹ ਰੁਕ ਕੇ, ਚਲੋ ਹਾਦਸਾ ਕੋਈ ਜਾਣ ਕੇ ਨਹੀਂ ਕਰਦਾ, ਕਿ ਰੁਕ ਕੇ ਉਹ ਇਹਨਾਂ ਦੋ ਜਾਣਿਆਂ ਦਾ ਹਾਲ ਚਾਲ ਪੁੱਛੇ ਜਾਂ ਹਸਪਤਾਲ ਵਿਖੇ ਲੈ ਕੇ ਜਾਵੇ, ਲੇਕਿਨ ਉਹ ਗੱਡੀ ਦੱਸਿਆ ਜਾ ਰਿਹਾ ਕਿ ਉੱਥੋਂ ਭਜਾ ਕੇ ਲੈ ਜਾਂਦਾ। ਔਰ ਜਿਹੜੀ ਪੀੜ ਪਰਿਵਾਰ ਦੀ ਆ ਉਹ ਜਦੋਂ ਸੁਣਦੇ ਆ ਤਾਂ ਹਿਰਦਿਆ ਵਲੂੰਧਰਿਆ ਜਾਂਦਾ, ਕਿਉਂਕਿ ਇਹ ਜਿਹੜਾ ਬੱਚਾ ਜਿਸ ਦੀ ਮੌਤ ਹੋਈ ਇਸ ਦੀ ਦਾਦੀ ਕਹਿੰਦੀ ਕਿ ਪੁੱਤ ਜਿਹੜਾ ਆ ਉਹ 1 ਵਜੇ ਘਰੋਂ ਜਦ ਗਿਆ ਤਾਂ ਕਹਿ ਕੇ ਗਿਆ ਕਿ ਮੈਂ 6 6:30 ਵਜੇ ਤੱਕ ਘਰ ਆ ਜਾਊਂਗਾ, ਤੁਸੀਂ ਰੋਟੀ ਤਿਆਰ ਰੱਖਿਓ, ਆਂਡੇ ਤਿਆਰ ਰੱਖਿਓ। ਮਤਲਬ ਬੱਚਾ ਆਪਣੀ ਹੈਲਥ ਪ੍ਰਤੀ ਵੀ ਕੌਨਸ਼ੀਅਸ ਸੀ। ਹੁਣ ਪਤਾ ਇਹ ਲੱਗਿਆ ਕਿ 6 ਦਿਨ ਬਾਅਦ ਜਿਹੜੀ ਗੱਡੀ ਹੈ ਉਹ ਟਰੇਸ ਹੋ ਗਈ ਹੈ, ਲੇਕਿਨ ਪਰਿਵਾਰ ਦਾ ਗਿਲਾ ਇਹ ਹੈ ਕਿ ਹਾਲੇ ਤੱਕ ਗੱਡੀ ਚਲਾ ਕੌਣ ਰਿਹਾ ਸੀ ਉਸ ਨੂੰ ਪੇਸ਼ ਨਹੀਂ ਕੀਤਾ ਗਿਆ, ਉਸ ਦਾ ਨਾਮ ਜਿਹੜਾ ਆ ਉਹ ਨਸ਼ਰ ਨਹੀਂ ਕੀਤਾ ਗਿਆ। ਤਾਂ ਕਿਸੇ ਦੀ ਲਾਪਰਵਾਹੀ ਕਰਕੇ, ਤੇਜ਼ ਰਫ਼ਤਾਰੀ ਕਰਕੇ ਇੱਕ ਘਰ ਉੱਜੜ ਗਿਆ ਤੇ ਇੱਕ ਜਿਹੜਾ ਦੂਜਾ ਵਿਅਕਤੀ ਗੰਭੀਰ ਰੂਪ ਵਿੱਚ ਜ਼ਖਮੀ ਹੈ ਉਸ ਦੇ ਇਲਾਜ ਤੇ ਬਹੁਤ ਖਰਚਾ ਹੋ ਰਿਹਾ ਤੇ ਪਰਿਵਾਰ ਇਹ ਵੀ ਗੱਲਾਂ ਕਰਦਾ ਕਿ ਅਸੀਂ ਇੰਨਾ ਖਰਚਾ ਕਰਨਾ ਕਿੱਥੋਂ ਆ ਤੇ ਸਾਡਾ ਜਿਹੜਾ ਦੂਜਾ ਬੱਚਾ ਆ ਉਹ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ। ਤਾਂ ਇਹ ਖਬਰ ਜਿਹੜੀ ਹੈ ਤੁਹਾਨੂੰ ਰਹਿਪੇ ਪਿੰਡ ਤੋਂ ਦੱਸ ਰਹੇ ਔਰ ਹਾਦਸਾ ਦੱਸਿਆ ਜਾ ਰਿਹਾ ਕਿ ਹਕੀਮਪੁਰ ਹੋਇਆ, ਕੱਚੇ ਰਸਤੇ ਤੇ ਕੱਚੀ ਸਾਈਡ ਤੇ ਦੋ ਜਾਣੇ ਖੜ੍ਹੇ ਸੀ ਤਾਂ ਪਿੱਛੋਂ ਤੇਜ਼ ਰਫ਼ਤਾਰ 'ਚ ਗੱਡੀ ਆ ਕੇ ਇਹਨਾਂ ਨੂੰ ਦੜਕ ਕੇ ਚਲ ਜਾਂਦੀ ਹੈ, ਕੁਚਲ ਕੇ ਚਲ ਜਾਂਦੀ ਹੈ ਤੇ ਘਸੀਟਦੀ ਵੀ ਹੈ। ਔਰ ਹੁਣ ਪਰਿਵਾਰ ਦੀ ਜਿਹੜੀ ਬੇਨਤੀ ਇਹੀ ਹੈ ਕਿ ਜਿਹੜਾ ਵਿਅਕਤੀ ਗੱਡੀ ਚਲਾ ਰਿਹਾ ਸੀ ਉਸ ਦਾ ਚਿਹਰਾ ਸਾਹਮਣੇ ਆਉਣਾ ਚਾਹੀਦਾ। ਦਿਖਾਣੇ ਤੁਹਾਨੂੰ ਮੌਕੇ ਤੇ ਪੂਰੀ ਤਸਵੀਰਾਂ।
ਨਾਮ ਹੈ ਤੁਹਾਡਾ?
ਪਰਮਜੀਤ ਕੌਰ।
ਕਿਹੜਾ ਪਿੰਡ ਹੈ?
ਔਜਲਾ।
ਇਹ ਇੱਥੇ ਤੁਸੀਂ ਰਹਿ ਪਏ ਤੁਹਾਡੇ ਮਾਪੇ ਆ।
ਮਾਪੇ ਆ।
ਤੇ ਜਿਹੜਾ ਬੱਚਾ ਦੀ ਡੈਥ ਹੋਈ ਆ, ਤੁਹਾਡਾ ਕੀ ਲੱਗਦਾ?
ਭਤੀਜਾ ਸੀ।
ਕਿੱਦਾਂ ਹੋਈ ਆ ਭੈਣ ਜੀ?
ਕੰਮ ਤੋਂ ਹੀ ਗਏ ਆ ਬਸ, ਘਰੋਂ ਬੜਸਾਣਾ ਗਏ ਆ ਰੋਟੀ ਖਾ ਕੇ ਤੇ।
ਸਵੇਰੇ ਕੰਮ ਤੋਂ ਗਏ ਆ, ਜਦੋਂ ਸ਼ਾਮ ਨੂੰ ਆਏ ਆ, accident ਉਸ ਵੇਲੇ ਹੋਇਆ?
ਹਾਂਜੀ। ਹਾਂਜੀ।
ਕਿੱਥੇ ਹੋਇਆ?
ਹਕੀਮਪੁਰ ਰੋਡ 'ਤੇ।
ਹਕੀਮਪੁਰ ਰੋਡ ਤੇ ਕਿੱਥੇ ਖੜੇ ਸੀ ਇਹ?
ਹਾਂਜੀ, ਇੱਧਰ ਖੜੇ ਸੀ।
ਬੱਸ ਸਟੈਂਡ ਦੇ ਕੋਲ?
ਨਹੀਂ ਨਹੀਂ, ਇੱਧਰ ਪਿੱਛੇ ਦੁਕਾਨਾਂ ਵੱਲ, ਠੇਕੇ ਵੱਲ, ਦੁਕਾਨਾਂ ਲੰਘ ਕੇ।
ਅੱਛਾ
ਕੱਚੀ ਸੜਕ ਤੇ ਖੜੇ ਆ।
ਕੱਚੀ ਸੜਕ ਤੇ ਖੜੇ, ਆਪਣੀ ਸਾਈਡ ਖੜੇ ਆ।
ਅੱਛਾ ਜੀ।
ਹਾਂਜੀ।
ਤੇ ਹੁਣ ਉਹਦਾ ਮੁੰਡੇ ਦਾ ਸੰਸਕਾਰ ਕਰਤਾ?
ਅੱਜ ਕਰਨਾ ਜੀ, ਅੱਜ ਛੇਵਾਂ ਦਿਨ ਆ।
ਅੱਛਾ।
ਅੱਜ ਕਰਨਾ ਆ।
ਕੁਛ ਉਹਦਾ ਡੈਡੀ ਕੀ ਕਰਦਾ ਬੱਚੇ ਦਾ?
ਕੁਛ ਨਹੀਂ ਕਰਦਾ।
ਮੰਮੀ?
ਮੰਮੀ ਹੈ ਨਹੀਂ, ਛੱਡ ਕੇ ਚਲ ਗਏ ਸੀ ਛੋਟੇ ਛੋਟਿਆਂ ਨੂੰ। ਅਸੀਂ ਭੂਆ ਦਾ
ਮੈਂ ਹੀ ਪਾਲੇ ਆ ਜੀ।
ਕਿੰਨੇ ਭਰਾ ਆ ਉਹ?
ਦੋ ਆ।
ਦੋ, ਇੱਕ ਛੋਟਾ ਜਿਹਾ ਇੱਥੇ ਹੋਣਾ ਖੜਾ, ਇੱਕ ਉਹ ਤੇ।
ਇੱਕ ਛੋਟੀ ਮੇਰੇ ਭਰਾ ਦੀ ਛੋਟੀ ਕੁੜੀ।
ਬੀਬੀ, ਤੁਸੀਂ ਪਾਲੇ ਆ ਉਹ?
ਹਾਂਜੀ।
ਹਾਂਜੀ।
ਮੰਮੀ ਹੈ ਨਹੀਂ ਸੀ, ਤੁਸੀਂ ਮਾਂ ਬਣੇ ਉਹਦੇ?
ਹਾਂਜੀ।
ਹਾਂਜੀ ਆ।
ਤੁਸੀਂ ਦਾਦੀ ਉਹਦੇ ਵੈਸੇ?
ਹਾਂਜੀ, ਦਾਦੀ।
ਹਾਂਜੀ ਆ, ਹਾਂਜੀ।
ਹੂੰ
ਦੋ ਮੁੰਡੇ ਆ ਜੀ, ਇੱਕ ਕੁੜੀ ਆ। ਕੁੜੀ ਛੋਟੇ ਮੁੰਡੇ ਦੀ ਸੀ, ਛੋਟਾ ਮੁੰਡਾ ਅੱਗੇ ਮਾਰ ਦਿੱਤਾ ਸੀਗਾ।
ਹੂੰ
ਉਹਦੀ ਕੁੜੀ ਵੀ ਇਹਨੇ ਪਾਲੀ ਆ, ਜੋਗਿੰਦਰ ਕੌਰ।
ਤੁਹਾਡਾ ਪਿੰਡ ਰਹਿਪਾ ਹੀ ਹੈ?
ਹਾਂਜੀ।
ਹਾਂਜੀ।
ਕਿੱਦਾਂ ਦੱਸ ਦਿਓ ਕਿ ਇਹ ਬੱਚੇ ਦਾ ਕਿੱਦਾਂ ਹੋਇਆ, ਤੁਸੀਂ ਕਹਿੰਦੇ ਹੋ ਕਿੱਦਾਂ?
ਬੱਚਾ ਹੁਣ ਮੈਂ ਤਾਂ ਉੱਦਣ ਘਰ ਹੈ ਨਹੀਂ ਸੀਗੀ ਜੀ।
ਹੂੰ
ਇਹ ਆਇਆ ਦੁਪਹਿਰ ਨੂੰ ਰੋਟੀ 1:30 ਵਜੇ ਰੋਟੀ ਖਾਣ, ਰੋਟੀ ਖਾ ਕੇ ਗਿਆ ਇੱਥੋਂ, ਤਾਂ ਜਾ ਕੇ ਕੰਮ 'ਤੇ ਲੱਗਿਆ, ਕੰਮ ਕੀਤਾ।
ਹੂੰ ਹੂੰ ਹੂੰ
ਕਹਿੰਦਾ ਇਹਨੂੰ ਬੀਬੀ ਵੀ ਤੂੰ 6 ਵਜੇ ਮੇਰੇ ਲਈ ਰੋਟੀ ਪਕਾ ਕੇ ਰੱਖੀ, ਬਿਸਕੁਟ ਲਿਆ ਕੇ ਰੱਖੀ।
ਹੂੰ
ਇਹਨੂੰ ਬਿਸਕੁਟ ਲਿਆਂਦੇ ਆ, ਲਿਆ ਕੇ ਰੱਖੇ ਹੋਏ ਆ, ਭੁਰਜੀ ਇਹਨਾਂ ਅੰਡਿਆਂ ਦੀ ਬਣਾਈ ਹੋਈ ਆ।
ਹੂੰ
ਜਦ 6 ਵਜੇ ਮੈਂ ਵਾਂਢੋਂ ਆਈ ਹਾਂ, 6:30 ਵਜੇ ਦਾ ਕੰਮ ਹੋ ਜਾਂਦਾ ਆ ਵੀ ਉਹਨਾਂ ਦਾ accident ਹੋ ਗਿਆ।
ਹੂੰ ਹੂੰ ਇਹ ਤੋਂ ਵੱਡਾ ਸੀ ਮੁੰਡਾ ਉਹ?
ਇਹ ਤੋਂ ਬੜਾ ਸੀਗਾ।
ਕਿੰਨੀ ਉਮਰ ਦਾ?
ਉਹ ਜੀ 16 15 ਸਾਲ, 15 ਕੁ ਸਾਲਾਂ ਦਾ ਜੀ।
ਹੂੰ
ਇਹ ਹਜੇ ਲੱਗਿਆ ਹੀ ਸੀ, 5 ਦਿਨ ਹੋਏ ਸੀਗੇ, ਇੱਥੋਂ ਰੇਤਾ ਮੁੱਕ ਗਿਆ, ਉਹ ਉੱਥੇ ਦਿਹਾੜੀ ਲਾਉਣ ਚਲੇ ਗਏ।
ਹੂੰ
ਇਹ ਦੇਖ ਲਓ ਵੀ ਤੁਸੀਂ।
ਐਡੀ ਕੀ ਮਜਬੂਰੀ ਹੈ ਕਿ ਮਤਲਬ ਜਿਹੜਾ 15 ਸਾਲ ਦਾ ਬੱਚਾ ਤੁਸੀਂ ਦਿਹਾੜੀ ਲਾਇਆ ਵਾ?
ਦਿਹਾੜੀ ਪੜ੍ਹਨੇ ਤੋਂ ਵੀ ਹਟ ਗਿਆ ਸੀਗਾ। ਪੜ੍ਹਨ ਵਾਲੇ ਵੀ ਮਾਸਟਰ ਵੀ ਆਏ ਸੀ, ਉਹਨੇ ਵੀ ਬਹੁਤ ਜ਼ੋਰ ਲਾਇਆ, ਉਹਨੇ ਮੁੱਕੇ ਤੇ ਨਾਂ ਕੱਟਿਆ ਉਹਦਾ।
ਹੂੰ ਹੂੰ
ਉੱਦਣ ਆਏ ਸੀਗੇ, ਕਹਿੰਦੇ ਜੀ ਅਸੀਂ ਨਾਂ ਅੱਜ ਕੱਟਿਆ ਉਹਦਾ ਵੀ ਜਦ ਹੁਣ ਉਹ ਮੁੱਕੇ ਗਿਆ। ਉਹਨੂੰ ਬਹੁਤ ਸਮਝਾਇਆ। ਦੇਖੋ ਜੀ, ਪੇ ਉਹਦਾ ਨਹੀਂ ਸੀ ਕੰਮ ਕਰਦਾ, ਦਾਦੀ ਕਿੱਥੋਂ ਕਮਾਉਣੀ ਸੀਗੀ।
ਹੂੰ
ਸਾਡੇ ਵਿਚਾਰਾ ਇੱਕ ਆਉਂਦਾ ਆ ਬਲੈਤੀਆ, ਉਹ ਇਹਨਾਂ ਨੂੰ ਖਰਚਾ ਦਿੰਦਾ ਸੀਗਾ, ਉਹੀ ਇਹਨਾਂ ਦਾ ਖਰਚ ਪੱਠਾ ਚੱਕਦਾ ਸੀ।
ਹੂੰ ਯਾਨੀ ਘਰ ਦੇ ਹਾਲਾਤ ਮਾੜੇ ਆ।
ਹਾਂਜੀ, ਘਰ ਦੇ ਹਾਲਾਤ ਆ, ਤੁਸੀਂ ਹੁਣ ਦੇਖਦੇ ਹੀ ਆ ਵੀ ਕੀ ਹਾਲਾਤ ਆ।
ਹੂੰ
ਤਾਂ ਬਾਕੀ ਤੁਸੀਂ ਹੁਣ ਦੇਖ ਲਵੋ ਵੀ ਇਹਨਾਂ ਦਾ ਨਿਆਂ ਕੀ ਹੋਇਆ। ਜਾਣੀ ਹੁਣ ਇੱਦਾਂ
ਹੂੰ
ਸਾਨੂੰ ਤਾਂ ਇਨਸਾਫ ਚਾਹੀਦਾ ਸਾਨੂੰ।
ਕੱਲ੍ਹ ਆਇਆ ਸੀਗਾ ਉੱਦਾਂ, ਉਹ ਕਹਿ ਕੇ ਗਿਆ ਵੀ ਤੁਹਾਨੂੰ ਕੇਸ ਚੱਲਣਾ ਇਹ 5-6 ਮਹੀਨੇ, ਵੀ ਤੁਹਾਨੂੰ ਉਹ ਜਿਹੜਾ ਡਰਾਈਵਰ ਆ ਉਹਨੂੰ ਜਾਣੀ ਉਹਨੂੰ
ਹੂੰ ਹੂੰ
ਸਜ਼ਾ ਚਾਹੀਦੀ ਚਾਹੀਦੀ, ਸਜ਼ਾ ਹੋਵੇ, ਸਾਰੀ ਜ਼ਿੰਦਗੀ ਦੀ ਸਜ਼ਾ ਦਿਓ।
ਸਜ਼ਾ ਦਿਵਾਉਣੀ ਆ। ਬਾਕੀ ਤੁਸੀਂ ਹੁਣ ਦੇਖ ਲਓ ਵੀ ਕਿੱਦਾਂ ਆ, ਜੋ ਉਹ ਕਹਿ ਕੇ ਗਿਆ ਉਹਦੇ ਨਾਲ ਹੀ ਆਪਾਂ ਰਹਿਣਾ ਆ। ਹੋਰ ਹੁਣ ਬਾਕੀ ਦਾ ਤਾਂ ਜਿੰਨਾ ਕੁ ਸੀਗਾ, ਪੰਚਾਇਤ ਵੀ ਨੱਠੀ ਭੱਜੀ ਫਿਰਦੀ ਹੈ ਜਾਣੀ ਉੱਦਾਂ ਇਹਦੇ ਕੋਲ ਹਜੇ ਤੱਕ ਕੋਈ ਆਇਆ ਨਹੀਂ ਹੈਗਾ। ਚਲੋ ਆਉਂਦੇ ਆ ਨਾ, ਆਣ ਕੇ ਇਹਨੂੰ ਵੀ ਸਾਹ ਸਿੱਧਾ ਮਾਰਦੇ, ਇਹੀ ਸੀਗਾ। ਅਤੇ ਹੁਣ ਦਾਗ ਦੇ ਲਾ ਉਹ ਲਾਸ਼ ਰੁਲਦੀ ਫਿਰਦੀ ਆ, ਅੱਜ ਛੇਵਾਂ ਦਿਨ ਆ।
ਭੈਣ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਸੁਰਿੰਦਰ ਕੌਰ।
ਕਿਹੜਾ ਪਿੰਡ ਹੈ ਜੀ ਇਹ?
ਰਹਿਪਾ ਜੀ।
ਕੀ ਗੱਲ ਹੋਈ ਤੁਹਾਡੇ ਬੱਚਿਆਂ ਨੂੰ? ਮੈਨੂੰ ਪਤਾ ਲੱਗਿਆ ਕਿ ਇੱਕ ਬੱਚੇ ਦੀ ਡੈਥ ਹੋ ਗਈ ਹੈ ਤੇ ਦੂਸਰਾ ਮੁੰਡਾ ਜ਼ਖਮੀ ਹੈ। ਜਿਹੜਾ ਜ਼ਖਮੀ ਬੱਚਾ ਤੁਹਾਡਾ ਦੱਸਿਆ ਜਾ ਰਿਹਾ, ਕੀ ਨਾਮ ਸੀ ਉਹਦਾ?
ਹਾਂਜੀ, ਹਰਮਨ ਮੱਲ। ਹਰਮਨ ਮੱਲ।
ਜਿਹੜਾ ਜ਼ਖਮੀ ਹੋਇਆ?
ਹਾਂਜੀ।
ਇਹ ਕੀ ਹੋਇਆ, ਕਾਰਨ ਕੀ ਹੋਇਆ ਜਿੱਦਾਂ
ਮੇਰਾ ਮੁੰਡਾ ਕੰਮ ਤੇ ਗਿਆ ਸੀ ਜੀ ਇੱਥੋਂ।
ਕੀ ਕੰਮ ਕਰਦੇ ਹੋ?
ਉਹ ਰਾਜਗਿਰੀ ਕਰਦੇ ਸੀ।
ਓਕੇ।
ਰਾਜਗਿਰੀ ਇੱਥੋਂ ਕੰਮ ਕਰਦੇ, ਕੰਮ ਤੇ ਗਿਆ ਆ।
ਕਿੰਨੇ ਵਜੇ?
ਉਹ ਸਵੇਰੇ ਜਾਣੀ ਗਿਆ ਸੀ, ਸ਼ਾਮ ਨੂੰ 6:30 ਵਜੇ, 6 ਵਜੇ ਉਹ ਘਰ ਨੂੰ ਆਉਣ ਲੱਗਾ ਸੀਗਾ।
ਅੱਛਾ ਜੀ।
ਇੱਥੇ ਹਕੀਮਪੁਰ
ਕਿਹੜੇ ਪਿੰਡ ਕੰਮ ਤੇ ਗਏ ਸੀ?
ਇੱਥੇ ਹਕੀਮਪੁਰ।
ਅੱਛਾ ਜੀ।
ਹਕੀਮਪੁਰ ਉੱਥੋਂ ਆਪਣੇ ਘਰ ਨੂੰ ਆਉਣ ਲੱਗਾ ਸੀ ਛੁੱਟੀ ਕਰਕੇ।
ਹੂੰ
ਉਹ ਇੱਕ ਸਾਈਡ 'ਤੇ ਕੱਚੀ ਸੜਕ 'ਤੇ ਖੜਾ ਆ ਅਤੇ ਉਹ ਜਾਣੀ ਫੋਨ ਉਹਦੇ ਕੋਲ ਆ, ਮੁੰਡੇ ਨੇ ਆਉਣਾ ਸੀ ਨਾਲ ਅਤੇ ਉਹ ਮੁੰਡਾ ਇਹ ਮੋਟਰਸਾਈਕਲ 'ਤੇ ਬੈਠਾ, ਮੇਰਾ ਮੁੰਡਾ ਇਹ ਤਾਂ ਕੋਲ ਖੜਾ ਆ।
ਹੂੰ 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 ਹੂੰ
ਇਹ ਗੱਡੀ ਆਈ ਆ ਪਿੱਛੋਂ, ਗੱਡੀ ਆ ਕੇ ਪਿੱਛੋਂ ਐਨ ਤੇਜ਼ ਆਈ ਆ, ਆ ਕੇ ਕੱਚੇ ਸ਼ਹਿਰ 'ਚ ਖੜ੍ਹਿਆਂ ਦੇ ਵਿੱਚ ਮਾਰ ਕੇ ਦੋਹਾਂ ਨੂੰ ਵਿੱਚੇ ਮੋਟਰਸਾਈਕਲ ਘੜੀਸ ਕੇ ਲੈ ਗਏ, ਵਿੱਚੇ ਨਿਆਣਿਆਂ ਨੂੰ। ਇਹ ਮੁੰਡਾ ਮੇਰਾ ਭੁੜਕ ਕੇ ਡਿੱਗ ਪਿਆ, ਦੂਜਾ ਜਿਹੜਾ ਸੁੱਖੀ ਸੀਗਾ ਉਹ ਸੜਕ ਦੇ ਉੱਪਰ ਭੁੜਕ ਕੇ ਡਿੱਗ ਪਿਆ ਆ, ਉਹਦੀ ਉਸ ਟਾਈਮ ਡੈਥ ਹੋ ਗਈ ਆ।
ਹੂੰ ਹੂੰ
ਮੇਰਾ ਮੁੰਡਾ ਜ਼ਖਮੀ ਪਿਆ ਸੀ ਹਸਪਤਾਲ ਦੇ ਵਿੱਚ, ਉਹਦੀ ਕੋਈ ਸੁਰਤ ਨਹੀਂ ਹੈਗੀ, ਉਹ ਵੀ ਸੁਰਤ ਸੰਭਾਲ ਕਰਦਾ।
ਹੂੰ
ਸਾਨੂੰ ਕੁਛ ਨਹੀਂ ਭਾਜੀ ਪਤਾ ਕੀ ਹੋਇਆ ਕੀ ਨਹੀਂ। ਗੱਡੀ ਵਾਲਾ ਖੜਾ ਨਹੀਂ ਹੋਇਆ, ਗੱਡੀ ਮਾਰ ਕੇ ਕੱਚੇ ਤਾਰ ਕੇ ਗਿਆ ਆ ਮੇਰੇ ਪੁੱਤਾਂ ਦੇ।
ਹੂੰ
ਇਹ ਹੁਣ ਸਾਨੂੰ ਕੋਈ ਨਹੀਂ ਪਤਾ।
ਇਹ ਖੜੇ ਕਿਉਂ ਸੀ ਉੱਥੇ?
ਹਾਂਜੀ, ਕੰਮ ਤੋਂ ਆਏ ਸੀਗੇ, ਕੰਮ ਤੋਂ ਆ ਕੇ ਤਾਂ ਉਹ ਜਾਣੀ ਜਿਹਦਾ ਕੰਮ ਵਾਲਾ ਮੁੰਡਾ ਦੱਸਦਾ ਵੀ ਇਹ ਮੁੰਡਾ ਕਹਿੰਦਾ ਸੀਗਾ ਮੈਨੂੰ ਪੈਸੇ ਦਿਓ, ਮੈਂ ਅੰਡੇ ਖਾਣੇ ਆ ਛੋਟਾ।
ਉੱਥੇ ਖੜੇ ਕਿਉਂ ਸੀ ਬੱਚੇ? ਹਾਂ। ਅੱਛਾ ਜੀ।
ਉਹ ਮੇਰਾ ਮੁੰਡਾ ਉਹਨੂੰ ਤਾਂ ਨਾਲ ਲੈ ਕੇ ਗਿਆ ਸੀ, ਉੱਥੇ ਖੜਾ ਸੀ, ਕਹਿੰਦਾ ਚੱਲ ਤੈਨੂੰ ਲੈ ਕੇ ਆਪਾਂ ਘਰ ਨੂੰ ਚੱਲੀਏ ਕੰਮ ਤੋਂ ਆਉਂਦੇ।
ਹੂੰ ਗੱਡੀ ਦਾ ਪਤਾ ਨਹੀਂ ਲੱਗਿਆ?
ਹੁਣ ਕੰਮ ਗੱਡੀ ਦਾ ਪਤਾ ਨਹੀਂ ਲੱਗਾ, ਹੁਣ ਕਹਿੰਦੇ ਆ ਫੜ ਲਈ ਆ ਲੁਧਿਆਣਿਓਂ, ਬੰਦਾ ਨਹੀਂ ਹਾਲੇ ਤੱਕ ਕੋਈ ਪੇਸ਼ ਕੀਤਾ ਉਹ ਨਹੀਂ ਹਾਂਜੀ, ਗੱਡੀ ਫੜੀ ਹੋਆ, ਬੰਦਾ ਭੱਜ ਗਿਆ ਕਹਿੰਦੇ।
ਗੱਡੀ ਫੜੀ ਹੋਈ ਹੈ? ਕਿਹਨਾਂ ਨੇ ਫੜੀ ਹੈ?
ਇਹ ਨਹੀਂ ਪੁਲਿਸ ਵਾਲਿਆਂ ਨੇ, ਮੁਕੰਦਪੁਰੀਆਂ ਨੇ। ਅਤੇ ਹੁਣ ਕੱਲ੍ਹ ਵੀ ਉਹ ਸਾਨੂੰ ਕਹਿ ਗਏ ਬੰਦਾ ਪੇਸ਼ ਕਰਨਾ, ਬੰਦਾ ਹਾਲੇ ਤੇ ਨਹੀਂ ਪੇਸ਼ ਹੋਇਆ ਉਹਨਾਂ ਦੇ ਕੋਲ। ਅਸੀਂ ਇਹੀ ਚਾਹੁੰਦੇ ਹਾਂ ਉਹ ਬੰਦਾ ਪੇਸ਼ ਕਰਨ ਸਾਡੇ ਸਾਹਮਣੇ, ਸਾਨੂੰ ਪਤਾ ਲੱਗੇ, ਅਸੀਂ ਉਹਨੂੰ ਪੁੱਛੀਏ ਵੀ ਸਾਡੇ ਨਿਆਣਿਆਂ ਨਾਲ ਕੀ ਸਾਨੂੰ ਨਿਆਂ ਮਿਲੇ। ਸਾਡਾ ਮੁੰਡਾ ਚਲੇ ਗਿਆ ਫੁੱਲ ਭਰ, ਦੂਜਾ ਮੁੰਡਾ ਹਸਪਤਾਲ 'ਚ ਪਿਆ, ਉਹਦੀ ਕੋਈ ਹਾਲਤ ਨਹੀਂ ਹੈਗੀ ਮੇਰੇ ਬੇਟੇ ਦੀ। ਅਸੀਂ ਜਿੰਨਾ ਚਿਰ ਬੰਦਾ ਨਹੀਂ ਪੇਸ਼ ਕਰਦੇ, ਬੰਦਾ ਪੇਸ਼ ਕਰਨ ਸਾਨੂੰ ਦਿਖਾ ਲੈਣ, ਅਸੀਂ ਉਹਨੂੰ ਪੁੱਛੀਏ ਦੱਸ ਸਾਡੇ ਨਿਆਣਿਆਂ ਨੂੰ ਕੀ ਪਿਆ ਸੀ। ਪਿੱਛੋਂ ਭਾਜੀ ਇੰਨੀ ਤੇਜ਼ ਆਇਆ, ਆ ਕੇ ਕੱਚੇ ਦੇ ਵਿੱਚ ਮਾਰ ਕੇ ਗਿਆ। ਇੱਕ ਤਾਂ ਹੁੰਦਾ ਵੀ ਕਿਤੇ ਸੜਕ ਦੇ ਉੱਪਰ ਖੜ੍ਹੇ ਆ, ਫੇਰ ਮਾਰ ਕੇ ਅੱਧਾ ਭੱਜ ਗਿਆ ਆ, ਖੜ੍ਹ ਕੇ ਨਹੀਂ ਦੇਖਿਆ ਉਹਨੇ। ਸਵੇਰੇ ਨਿਆਣਿਆਂ ਨਾਲ ਕੀ ਪਿਆਰ ਸੀ ਉਹਨਾਂ ਦਾ। ਅਸੀਂ ਜੀਂਦੇ ਬੈਠੇ ਆ, ਅਸੀਂ ਤਾਂ ਮਰੇ ਮੁੱਕੇ ਬੈਠੇ ਆ। ਫੁੱਲ ਭਰ ਸੀ, ਉਹੀ ਮੇਰਾ ਬੱਚਾ ਕਮਾਉਣ ਵਾਲਾ ਸੀ, ਰੋਟੀ ਕਮਾ ਕੇ ਦੇਣ ਵਾਲਾ, ਉਹ ਮੰਜੇ 'ਤੇ ਪਿਆ ਤੇ ਲੱਗਾ ਉਹਨੂੰ ਕੋਈ ਸੁਰਤ ਸਮਾਣੀ ਲੱਖਾਂ ਲੱਗੀ ਜਾਂਦੇ ਉੱਦਣ ਦੇ। ਆਹ ਮੁੰਡਾ ਇਹ ਸਾਡਾ ਦੁਨੀਆ ਤੋਂ ਚਲੇ ਗਿਆ। ਅਸੀਂ ਕਿਹਦੇ ਆਸਰੇ ਨਾਲ ਕਰਨਾ, ਕਿਹਦੇ?